ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਸਮੁੱਚੇ ਤੌਰ ਤੇ packaging, packaging ਦੀਆਂ ਵੱਖ-ਵੱਖ ਕਿਸਮਾਂ, packaging ਦੇ ਵੱਖ-ਵੱਖ ਤੱਤਾਂ ਅਤੇ ਡਿਲੀਵਰੀ ਲਈ ਗੈਰ ਭੋਜਨ ਵਸਤਾਂ ਨੂੰ ਪੈਕ ਕਰਦੇ ਸਮੇਂ ਵਿਕਰੇਤਾ ਦੁਆਰਾ ਅਪਣਾਏ ਜਾਣ ਵਾਲੇ ਸਭ ਤੋਂ ਵਧੀਆ ਤਰੀਕਿਆਂ ਬਾਰੇ ਸਿੱਖਿਆ। ਇਸ ਵੀਡੀਓ ਵਿੱਚ ਅਸੀਂ ਅੰਦਰੂਨੀ packaging, ਅੰਦਰੂਨੀ packaging ਦੀਆਂ ਵੱਖ-ਵੱਖ ਕਿਸਮਾਂ, ਕੁਝ ਆਮ ਦਿਸ਼ਾ ਨਿਰਦੇਸ਼ਾਂ ਦੇ ਨਾਲ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਸ਼੍ਰੇਣੀ ਨਾਲ ਸੰਬੰਧਿਤ packaging ਲਈ ਦਿਸ਼ਾ ਨਿਰਦੇਸ਼ਾਂ ਬਾਰੇ ਸਿੱਖਾਂਗੇ। ਬਾਹਰੀ packaging ਬਾਕਸ ਵਿੱਚ ਉਤਪਾਦਾਂ ਦੀ ਸ਼ਿਪਿੰਗ ਕਰਦੇ ਸਮੇਂ ਬਹੁਤ ਸਾਰੇ ਮਾਮਲਿਆਂ ਵਿੱਚ ਇੱਕ ਵਿਕਰੇਤਾ ਨੂੰ ਸ਼ਿਪਿੰਗ ਦੌਰਾਨ ਉਤਪਾਦਾਂ ਨੂੰ ਹਿੱਲਣ ਅਤੇ ਨੁਕਸਾਨੇ ਜਾਣ ਤੋਂ ਰੋਕਣ ਲਈ ਅੰਦਰੂਨੀ ਫਿਲਰ ਜਾਂ packaging ਸਮੱਗਰੀ ਸ਼ਾਮਲ ਕਰਨੀ ਹੁੰਦੀ ਹੈ। ਅੰਦਰੂਨੀ ਫਿਲਰ ਪੈਕੇਟ ਨੂੰ ਵਾਧੂ ਗੱਦੀ ਅਤੇ ਸਥਿਰਤਾ ਦੇਣ ਵਿੱਚ ਮਦਦ ਕਰਦੇ ਹਨ। ਇਸ ਦੇ ਲਈ ਕੋਈ ਮਿਆਰੀ ਦਿਸ਼ਾ ਨਿਰਦੇਸ਼ ਨਹੀਂ ਹਨ। ਵਿਕਰੇਤਾ ਲਈ ਵੱਖ-ਵੱਖ ਕਿਸਮਾਂ ਦੀਆਂ ਅੰਦਰੂਨੀ packaging ਸਮੱਗਰੀਆਂ ਉਪਲਬਧ ਹਨ। ਇਹ ਚਾਰਟ packaging ਲਈ ਅੰਦਰੂਨੀ ਫਿਲਰ ਸਮੱਗਰੀ ਦੀ ਵਰਤੋਂ ਕਰਨ ਲਈ ਇੱਕ ਵਿਆਪਕ ਦਿਸ਼ਾ ਨਿਰਦੇਸ਼ ਹੈ ਅਤੇ ਇਹਨਾਂ ਵਿੱਚੋਂ ਹਰੇਕ ਸਮੱਗਰੀ ਦਾ ਇੱਕ ਵਿਲੱਖਣ ਫਾਇਦਾ ਹੈ। ਬੱਬਲ ਰੈਪ ਕਿਸੇ ਵੀ ਆਕਾਰ ਦੇ ਨਾਜ਼ੁਕ ਉਤਪਾਦਾਂ ਦੀ ਰੱਖਿਆ ਕਰਨ ਵਿੱਚ ਮਦਦ ਕਰਦਾ ਹੈ। ਥਰਮੋਕੋਲ ਹਲਕਾ ਹੁੰਦਾ ਹੈ, ਇਹ ਪੈਕੇਜ ਦੇ ਭਾਰ ਵਿੱਚ ਬਹੁਤ ਜ਼ਿਆਦਾ ਵਾਧਾ ਨਹੀਂ ਕਰਦਾ ਅਤੇ ਨਾਜ਼ੁਕ ਉਤਪਾਦ ਦੀਆਂ ਸਪਾਟ ਸਤਹਾਂ ਦੀ ਰੱਖਿਆ ਕਰਨ ਲਈ ਸਭ ਤੋਂ ਢੁਕਵਾਂ ਹੈ। ਗੱਤੇ ਦੇ ਟੁਕੜੇ ਕਈ ਨਾਜ਼ੁਕ ਜਾਂ ਛੋਟੀਆਂ ਚੀਜ਼ਾਂ ਨੂੰ ਵੱਖ ਕਰਨ ਲਈ ਚੰਗੇ ਹੁੰਦੇ ਹਨ। ਕਰਾਫਟ ਪੇਪਰ ਇੱਕ ਬਹੁਪੱਖੀ ਅਤੇ ਲਚਕਦਾਰ ਇਨਫਿਲ ਹੈ। ਤੁਸੀਂ ਇਸ ਨੂੰ ਆਸਾਨੀ ਨਾਲ ਕਿਸੇ ਵੀ ਆਕਾਰ ਵਿੱਚ ਕੱਟ ਸਕਦੇ ਹੋ ਜਿਸ ਦੀ ਤੁਹਾਨੂੰ ਲੋੜ ਹੈ ਜਾਂ ਲੋੜੀਂਦੇ ਕਿਸੇ ਵੀ ਇਨਫਿਲ ਵਿੱਚ ਫਿੱਟ ਕਰਨ ਲਈ ਇਸ ਨੂੰ ਮੋੜ ਸਕਦੇ ਹੋ। ਫੋਮ ਜਾਂ ਥਰਮੋਕੋਲ ਬਾਲਸ ਲਚਕਦਾਰ ਹੁੰਦੀਆਂ ਹਨ ਅਤੇ ਵੱਖ-ਵੱਖ ਉਤਪਾਦਾਂ ਦੇ ਆਕਾਰ ਲਈ ਵਰਤੀਆਂ ਜਾ ਸਕਦੀਆਂ ਹਨ। ਏਅਰ ਪਿੱਲੋ ਪੈਕੇਜ ਵਿੱਚ ਜ਼ਿਆਦਾ ਭਾਰ ਨਹੀਂ ਜੋੜਦੇ, ਜਿਸ ਨਾਲ ਲੌਜਿਸਟਿਕ ਲਾਗਤਾਂ ਦੀ ਬਚਤ ਹੁੰਦੀ ਹੈ। ਜੇ ਤੁਹਾਡਾ ਇਰਾਦਾ ਤੁਹਾਡੀ packaging ਵਿੱਚ ਇੱਕ ਖਾਲੀ ਥਾਂ ਨੂੰ ਭਰਨਾ ਹੈ, ਤਾਂ ਕਰਾਫਟ ਪੇਪਰ ਅਤੇ ਫੋਮ ਜਾਂ ਥਰਮੋਕੋਲ ਬਾਲਸ ਇਸ ਕੰਮ ਲਈ ਸਭ ਤੋਂ ਢੁਕਵੀਆਂ ਹਨ। ਜੇ ਕੰਮ ਸਿਰਫ ਕੁਸ਼ਨਿੰਗ ਤੇ ਹੈ, ਤਾਂ ਸਪਸ਼ਟ ਤੌਰ ਤੇ ਗੱਤੇ ਦੇ ਟੁਕੜੇ ਜਾਂ ਕਰਾਫਟ ਪੇਪਰ ਤੋਂ ਇਲਾਵਾ ਹਰ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ। ਜੇ ਤੁਸੀਂ packaging ਦੇ ਅੰਦਰ ਆਈਟਮਾਂ ਵਿਚਕਾਰ ਅੰਤਰ ਰੱਖਣਾ ਚਾਹੁੰਦੇ ਹੋ, ਤਾਂ ਬੱਬਲ ਰੈਪ ਜਾਂ ਗੱਤੇ ਦੇ ਟੁਕੜੇ ਸੁਝਾਏ ਜਾਂਦੇ ਹਨ। ਕੁਝ ਹੋਰ ਦਿਸ਼ਾ ਨਿਰਦੇਸ਼ ਹਨ ਜਿਨ੍ਹਾਂ ਦੀ ਵੱਖ-ਵੱਖ ਕਿਸਮਾਂ ਦੇ ਉਤਪਾਦਾਂ ਨੂੰ ਭੇਜਣ ਵੇਲੇ ਪਾਲਣਾ ਕੀਤੀ ਜਾਣੀ ਚਾਹੀਦੀ ਹੈ। ਤਿੱਖੇ ਉਤਪਾਦਾਂ ਲਈ ਅਸੀਂ ਸੁਝਾਅ ਦਿੰਦੇ ਹਾਂ ਕਿ ਤੁਸੀਂ ਉਹਨਾਂ ਨੂੰ ਬੱਬਲ ਰੈਪ ਦੀਆਂ ਕਈ ਪਰਤਾਂ ਵਿੱਚ ਲਪੇਟੋ। ਤਰਲ ਪਦਾਰਥਾਂ ਲਈ ਇਹ ਯਕੀਨੀ ਬਣਾਓ ਕਿ ਤੁਸੀਂ ਢੱਕਣਾਂ ਨੂੰ ਸਹੀ ਢੰਗ ਨਾਲ ਕੱਸਦੇ ਹੋ। ਇੱਕ ਪਲਾਸਟਿਕ ਸ਼ੀਟ ਵਿੱਚ ਸੀਲ ਕਰੋ ਅਤੇ ਟੇਪ ਨਾਲ ਸੀਲ ਕਰੋ। ਨਾਜ਼ੁਕ ਵਸਤਾਂ ਲਈ ਬੱਬਲ ਰੈਪ ਦੀਆਂ ਕਈ ਪਰਤਾਂ ਸ਼ਾਮਲ ਕਰੋ। ਮਜ਼ਬੂਤ ਬਾਹਰੀ packaging ਦੀ ਵਰਤੋਂ ਕਰੋ। ਪੈਕੇਜ ਦੇ ਉੱਪਰਲੇ ਪਾਸੇ ਨੂੰ ਲੇਬਲ ਕਰੋ ਅਤੇ ਫ੍ਰੈਜ਼ਾਈਲ ਆਈਟਮ ਸਟਿੱਕਰ ਨਾਲ ਲੇਬਲ ਕਰੋ।
ਭੋਜਨ ਉਤਪਾਦਾਂ ਦਾ ਆਪਣਾ ਪੈਕੇਜਿੰਗ ਦਿਸ਼ਾ ਨਿਰਦੇਸ਼ਾਂ ਦਾ ਸੈੱਟ ਹੁੰਦਾ ਹੈ। ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਸ਼੍ਰੇਣੀ ਵਿੱਚ ਵਾਧੂ ਤੱਤ ਹੁੰਦੇ ਹਨ ਜੋ ਇਸ ਨੂੰ ਪੈਕੇਜਿੰਗ ਦੇ ਨਜ਼ਰੀਏ ਤੋਂ ਵਿਲੱਖਣ ਬਣਾਉਂਦੇ ਹਨ। ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਸ਼੍ਰੇਣੀ ਵਿੱਚ ਪੈਕੇਜ ਹੁੰਦੇ ਹਨ ਜੋ ਬਣਾਉਣ ਲਈ ਤਿਆਰ ਹੁੰਦੇ ਹਨ ਅਤੇ ਰੈਸਟੋਰੈਂਟ ਵਿੱਚ ਪੈਕ ਕੀਤੇ ਜਾਂਦੇ ਹਨ, ਨਾ ਕਿ ਮਸ਼ੀਨ ਨਾਲ। ਇੱਥੇ ਸਾਰੇ ਢੱਕਣਾਂ ਨੂੰ ਟੇਪ ਨਾਲ ਸੀਲ ਕਰਨਾ ਮਹੱਤਵਪੂਰਨ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਆਵਾਜਾਈ ਵਿੱਚ ਕੁਝ ਡੁੱਲੇ ਨਾ। ਭੋਜਨ ਵਿੱਚ ਇੱਕ ਤਾਪਮਾਨ ਦਾ ਤੱਤ ਹੁੰਦਾ ਹੈ, ਗਰਮ ਜਾਂ ਠੰਡਾ। ਪੈਕੇਜਿੰਗ ਨੂੰ ਨਾ ਸਿਰਫ ਸੁਰੱਖਿਆ ਦਾ ਧਿਆਨ ਰੱਖਣਾ ਚਾਹੀਦਾ ਹੈ, ਬਲਕਿ ਲੋੜ ਅਨੁਸਾਰ ਭੋਜਨ ਉਤਪਾਦ ਦੇ ਤਾਪਮਾਨ ਨੂੰ ਵੀ ਬਣਾਈ ਰੱਖਣਾ ਚਾਹੀਦਾ ਹੈ। ਇੰਸੂਲੇਟਿਡ ਕੰਟੇਨਰ ਜਾਂ ਆਈਸ ਪੈਕ ਦੀ ਵਰਤੋਂ ਕੀਤੀ ਜਾ ਸਕਦੀ ਹੈ। ਨਾਲ ਹੀ ਵਿਕਰੇਤਾ ਨੂੰ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਗਰਮ ਅਤੇ ਠੰਡੇ ਉਤਪਾਦਾਂ ਨੂੰ ਵੱਖ ਕੀਤਾ ਗਿਆ ਹੈ। ਭੇਜੇ ਗਏ ਉਤਪਾਦ ਦੀ ਖਪਤ ਕੀਤੀ ਜਾਵੇਗੀ, ਇਸ ਲਈ ਇਹ ਸੁਝਾਅ ਦਿੱਤਾ ਜਾਂਦਾ ਹੈ ਕਿ ਪੈਕੇਜਿੰਗ ਸਮੱਗਰੀ ਭੋਜਨ ਵਸਤਾਂ ਲਈ ਢੁਕਵੀਂ ਹੋਵੇ ਅਤੇ ਕਿਰਪਾ ਕਰਕੇ ਯਕੀਨੀ ਬਣਾਓ ਕਿ ਤੁਹਾਡੀ ਪੈਕੇਜਿੰਗ FSSAI ਅਤੇ ਹੋਰ ਕਾਨੂੰਨੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੀ ਹੈ। ਸਿਰਫ ਇੰਨਾ ਹੀ। ਇਸ ਦੇ ਨਾਲ ਅਸੀਂ ਅੰਦਰੂਨੀ ਪੈਕੇਜਿੰਗ ਸਮੱਗਰੀ ਦੀਆਂ ਕਿਸਮਾਂ ਅਤੇ ਹਰੇਕ ਕਿਸਮ ਦੀ ਸਮੱਗਰੀ ਲਈ ਸਭ ਤੋਂ ਵਧੀਆ ਵਰਤੋਂ ਦੇ ਮਾਮਲਿਆਂ ਬਾਰੇ ਇਸ ਸੈਸ਼ਨ ਦੇ ਅੰਤ ਤੇ ਆ ਗਏ ਹਾਂ। ਅਸੀਂ ਵੱਖ-ਵੱਖ ਕਿਸਮਾਂ ਦੀ ਇਨਫਿਲ ਸਮੱਗਰੀ, ਖਾਸ ਕਿਸਮਾਂ ਦੇ ਉਤਪਾਦਾਂ ਨਾਲ ਸੰਬੰਧਿਤ ਦਿਸ਼ਾ ਨਿਰਦੇਸ਼ਾਂ ਦੇ ਨਾਲ-ਨਾਲ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਨਾਲ ਸੰਬੰਧਿਤ ਅੰਦਰੂਨੀ ਉਤਪਾਦ ਪੈਕੇਜਿੰਗ ਲਈ ਦਿਸ਼ਾ ਨਿਰਦੇਸ਼ਾਂ ਬਾਰੇ ਜਾਣਿਆ। ਪੈਕੇਜਿੰਗ ਨਾਲ ਸੰਬੰਧਿਤ ਨੁਕਸਾਨ ਦੀਆਂ ਸਮੱਸਿਆਵਾਂ ਦੀ ਪਛਾਣ ਕਰਨਾ, ਟਰੈਕ ਕਰਨਾ ਅਤੇ ਸੁਧਾਰਨਾ ਵਿਕਰੇਤਾ ਲਈ ਡਿਲੀਵਰੀ ਵਿੱਚ ਹੋਏ ਨੁਕਸਾਨ ਨੂੰ ਘਟਾਉਣ ਲਈ ਮਹੱਤਵਪੂਰਨ ਹੈ। ਇਸ ਵਿਸ਼ੇ ਤੇ ਸਾਡੀ ਅਗਲੀ ਵੀਡੀਓ ਵਿੱਚ ਇਸ ਬਾਰੇ ਹੋਰ ਜਾਣੋ।